ਦਰਸ਼ਨ ਕਰੋ gurudwara panja sahib ਦੇ। ਇਹ gurudwara ਹਸਨ ਅਬਦਾਲ ਦੇ pakistan 'ਚ ਸਥਿਤ ਹੈ। ਇੱਕ ਵਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਹਸਨ ਅਬਦਾਲ ਤੋਂ ਬਾਹਰ ਇੱਕ ਪਹਾੜੀ 'ਤੇ ਬੈਠੇ ਸੀ। ਪਹਾੜੀ ਦੀ ਚੋਟੀ ਤੇ ਇੱਕ ਵਲੀ ਕੰਧਾਰੀ ਨਾਂ ਦਾ ਵਿਅਕਤੀ ਰਹਿੰਦਾ ਸੀ। ਉਸੇ ਪਹਾੜੀ 'ਚੋਂ ਇੱਕ ਪਾਣੀ ਦਾ ਚਸ਼ਮਾ ਵਗਦਾ ਸੀ। ਗੁਰੂ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਵਲੀ ਕੰਧਾਰੀ ਤੋਂ ਪਾਣੀ ਦੇਣ ਨੂੰ ਕਿਹਾ, ਪਰ ਵਲੀ ਕੰਧਾਰੀ ਨੇ ਹੰਕਾਰ ਵਿੱਚ ਮਨਾ ਕਰਤਾ ਤੇ ਕਿਹਾ, ਜੇ ਤੇਰੇ ਪੀਰ 'ਚ ਸ਼ਕਤੀ ਹੈ ਤਾਂ ਨਵਾਂ ਚਸ਼ਮਾ ਕੱਢ ਲੈ। ਜਦੋਂ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਸਤਨਾਮ ਕਹਿ ਕੇ ਇੱਕ ਪੱਥਰ ਚੁੱਕ ਕੇ ਦੂਜੇ ਪਾਸੇ ਰੱਖ ਦੋ, ਤਾਂ ਕਰਤਾਰ ਦੀ ਕਿਰਪਾ ਨਾਲ ਉੱਥੇ ਪਾਣੀ ਦਾ ਚਸ਼ਮਾ ਫੁੱਟ ਗਿਆ। ਉਦੋਂ ਪਹਾੜੀ ਦੀ ਚੋਟੀ 'ਚ ਮੌਜੂਦ ਵਲੀ ਕੰਧਾਰੀ ਦਾ ਚਸ਼ਮਾ ਬੰਦ ਹੋ ਗਿਆ। ਉਦੋਂ ਵਲੀ ਕੰਧਾਰੀ ਨੇ ਗੁੱਸੇ 'ਚ ਆ ਕੇ ਪੂਰੀ ਸ਼ਕਤੀ ਦੇ ਨਾਲ ਇੱਕ ਵੱਡਾ ਪੱਥਰ ਗੁਰੂ ਜੀ ਵੱਲ ਰੋੜ ਦਿੱਤਾ। ਗੁਰੂ ਮਹਾਰਾਜ ਨੇ ਉਸ ਪੱਥਰ ਨੂੰ ਹੱਥ ਦੇ ਪੰਜੇ ਦੇ ਨਾਲ ਰੋਕ ਦਿੱਤਾ। ਇਹਨਾਂ ਦੋਵਾਂ ਕਰਾਮਾਤਾਂ ਦੇ ਕਰਕੇ ਵਲੀ ਕੰਧਾਰੀ ਦਾ ਹੰਕਾਰ ਟੁੱਟ ਗਿਆ। ਅੱਜ ਇਸ ਸਥਾਨ ਨੂੰ gurudwara shri panja sahib ਦੇ ਨਾਂ ਤੋਂ ਜਾਣਿਆ ਜਾਂਦਾ ਹੈ।